ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਲੱਗੀ ਹੋਈ ਹੈ, ਹੁਣ ਵੀ ਇਹ ਸੰਸਥਾ ਦੇ ਪ੍ਰਧਾਨ ਸ਼੍ਰੀ ਅਮਿਤ ਜਿੰਦਲ ਦੀ ਅਗਵਾਈ ਦੇ ਵਿੱਚ ਇੱਕ ਅਪ੍ਰੈਲ ਤੋਂ ਦੁਬਾਰਾ ਫਿਰ ਬੜੇ ਹੀ ਸੋਸ਼ਲ ਕੰਮਾਂ ਦੇ ਵਿੱਚ ਬਿਜੀ ਹੈ, ਜਿਵੇਂ ਕਿ ਪਾਣੀ ਦੀਆਂ ਟੰਕੀਆਂ ਲਗਭਗ ਦਸ ਬਾਰਾਂ ਜਗ੍ਹਾ ਤੇ ਰਖਵਾਈਆਂ ਗਈਆਂ ਨੇ। ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਵੱਲੋਂ ਪਾਣੀ ਦੀਆਂ ਦੋ ਚਲਦੀਆਂ ਫਿਰਦੀਆਂ ਰੇਹੜੀਆਂ, ਉਹ ਵੀ ਸਾਰੇ ਸ਼ਹਿਰ ਦੇ ਵਿੱਚ ਲਗਾਤਾਰ ਸਾਰਾ ਦਿਨ ਹੀ ਘੁੰਮਦੀਆਂ ਨੇ। ਸ਼ਾਇਦ ਹੀ ਸ਼ਹਿਰ ਦਾ ਅਜਿਹਾ ਕੋਨਾ ਹੋਵੇ ਜਿੱਥੇ ਲੋਕਾਂ ਨੂੰ ਬੈਠਣ ਲਈ ਬੈਂਚ ਚਾਹੀਦੇ ਹੋਣ ਤੇ ਭਾਰਤ ਵਿਕਾਸ ਪ੍ਰੀਸ਼ਦ ਨੇ ਉਹ ਬੈਂਚ ਨਾ ਰਖਾਏ। ਹੁਣ ਵੀ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਲਗਭਗ ਪੱਚੀ ਦੇ ਕਰੀਬ ਜਿਹੜੇ ਉਹ ਬੈਠਣ ਵਾਲੇ ਬੈਂਚ ਨੇ, ਉਹ ਹੋਰ ਲਗਵਾ ਰਹੀ ਹੈ, ਜਿਸ ਦੇ ਵਿੱਚ ਦੋਨੇ ਤਿੰਨੇ ਸ਼ਮਸ਼ਾਨ ਭੂਮੀਆਂ, ਰੇਲਵੇ ਸਟੇਸ਼ਨ, ਸਟੇਡੀਅਮ ਜਾਂ ਜਿੱਥੇ ਵੀ ਸਾਡੇ ਬੱਚੇ, ਬਜ਼ੁਰਗ ਜਾ ਕੇ ਬੈਠਣਾ ਪਸੰਦ ਕਰਦੇ ਨੇ, ਉੱਥੇ ਲਗਵਾ ਰਹੇ ਹੈ। ਪਾਣੀ ਦੀਆਂ ਰੇਹੜੀਆਂ ਵੀ ਜੋ ਚੱਲ ਰਹੀਆਂ ਨੇ, ਉਹ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਹੀ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਪਰਿਆਵਰਨ ਨੂੰ ਬੜ੍ਹਾਵਾ ਦੇਣ ਦੇ ਲਈ ਸਾਡੀ ਸੰਸਥਾ ਨੇ, ਭਾਰਤ ਵਿਕਾਸ ਪ੍ਰੀਸ਼ਦ ਨੇ ਫੈਸਲਾ ਕੀਤਾ ਹੈ ਕਿ ਜੋ ਵੀ ਕੋਈ ਵਿਅਕਤੀ ਜਾਂ ਕੋਈ ਸੰਸਥਾ ਪੰਜ ਬੂਟੇ ਲਗਾ ਕੇ ਉਸ ਦੀ ਫੋਟੋ ਸੰਸਥਾ ਦੇ ਕਿਸੇ ਵੀ ਮੈਂਬਰ ਨਾਲ ਸਾਂਝੀ ਕਰੇਗੀ ਜਾਂ ਕਰੇਗਾ, ਤਾਂ ਉਸ ਨੂੰ ਸਪੈਸ਼ਲ ਤੌਰ ਤੇ ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਵੱਲੋਂ ਸਨਮਾਨਿਤ ਕੀਤਾ ਜਾਏਗਾ। ਇਹ ਸਾਰਾ ਉਪਰਾਲਾ ਜੋ ਹੈ, ਉਹ ਪਰਿਆਵਰਨ ਨੂੰ ਬਚਾਉਣ ਦੇ ਲਈ ਹੀ ਜੋ ਹੈ ਕੀਤਾ ਜਾ ਰਿਹਾ ਹੈ, ਕਿਉਂਕਿ ਜੇ ਦਰਖਤ ਨਹੀਂ ਤਾਂ ਜ਼ਿੰਦਗੀ ਨਹੀਂ। ਜ਼ਿੰਦਗੀਆਂ ਨੂੰ ਬਚਾਉਣ ਦੇ ਲਈ ਦਰਖਤਾਂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਮਿਤੀ ਛੇ ਦੋ ਹਜ਼ਾਰ ਪੱਚੀ ਨੂੰ ਜੋ ਕਿ ਪੇਟ ਦੇ ਰੋਗਾਂ ਦੇ ਮਾਹਰ ਨੇ, ਕੁਆਲੀਫਿਕੇਸ਼ਨ ਵਜੋਂ ਡੀਐਮ ਹਨ, ਸਾਡੇ ਇਲਾਕੇ ਦੀ ਸ਼ਾਨ ਹਨ, ਉਹਨਾਂ ਦੀ ਰਹਿਨਮਾਈ ਹੇਠ ਮੂਨਲਾਈਟ ਹਾਈ ਸਕੂਲ ਬੁਢਲਾਡਾ ਵਿਖੇ ਇੱਕ ਛੇ ਦੋ ਹਜ਼ਾਰ ਪੱਚੀ ਨੂੰ ਇੱਕ ਜੋ ਕੈਂਪ ਹੈ, ਉਹ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੰਸਥਾ ਦੀ ਕੋਸ਼ਿਸ਼ ਹੋਏਗੀ ਕਿ ਲੋੜੀਂਦੇ ਜੋ ਟੈਸਟ ਨੇ ਉਹ ਕੀਤੇ ਜਾਣ, ਪੇਸ਼ੈਂਟ ਨੂੰ ਕਿਸੇ ਕਿਸਮ ਦੀ ਜੋ ਤਕਲੀਫ ਹੈ ਉਹ ਨਾ ਆਵੇ। ਇਹੋ ਜਿਹਾ ਜੋ ਉਪਰਾਲਾ ਹੈ ਉਹ ਕਰਨ ਜਾ ਰਹੀ ਹੈ। ਇਸ ਦੇ ਲਈ ਜੋ ਇਹ ਸਾਰੇ ਕੰਮ ਹੋ ਰਹੇ ਨੇ, ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਹੀ ਹੋ ਰਹੇ ਨੇ। ਸ਼੍ਰੀ ਜਸ਼ਪਾਲ ਜੀ, ਵੱਲੋਂ ਬਹੁਤ ਵੱਡਾ ਸਹਿਯੋਗ ਸਾਨੂੰ ਇਹਦੇ ਲਈ ਆਇਆ ਹੈ ਸਾਰੇ ਸੋਸ਼ਲ ਕੰਮਾਂ ਲਈ। ਇਸ ਤੋਂ ਇਲਾਵਾ ਡਾਕਟਰ ਕਪਲਾਸ਼ ਜੀ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਉਹਨਾਂ ਵੱਲੋਂ ਵੀ ਕਾਫੀ ਸਹਿਯੋਗ ਸਾਨੂੰ ਇਹਨਾਂ ਕੰਮਾਂ ਦੇ ਲਈ ਮਿਲ ਰਿਹਾ ਹੈ। ਜੋ ਇੱਕ ਤਰੀਕ ਨੂੰ ਕੈਂਪ ਲੱਗ ਰਿਹਾ ਹੈ, ਉਹਦੇ ਵਿੱਚ ਸਾਡੇ ਹੀ ਮੈਂਬਰ ਸ਼੍ਰੀ ਦੀਪਕ ਗਰਗ ਜੀ ਵੱਲੋਂ ਆਪਣੇ ਸਵਰਗੀ ਪਿਤਾ ਸ਼੍ਰੀ ਸੀਤਾਰਾਮ ਜੀ ਗੋਇਲ ਦੀ ਯਾਦ ਵਿੱਚ ਜੋ ਇੱਕ ਵੱਡਾ ਸਹਿਯੋਗ ਇਸ ਕੈਂਪ ਨੂੰ ਦਿੱਤਾ ਜਾ ਰਿਹਾ ਹੈ। ਇਹਦੇ ਵਿੱਚ ਮੁੱਖ ਮਹਿਮਾਨ ਤੌਰ ਤੇ ਸ਼੍ਰੀ ਜਸਪਾਲ ਜੀ ਤੇ ਸ਼੍ਰੀ ਡਾਕਟਰ ਕਪਲਾਸ਼ ਜੀ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਮੈਂ ਸਾਰੇ ਮੰਡੀ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਜਿਨ੍ਹਾਂ ਨੂੰ ਕੋਈ ਪੇਟ ਦੀ ਤਕਲੀਫ ਹੈ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣੀ ਜੋ ਤਕਲੀਫ ਹੈ ਉਹ ਤੋਂ ਕਿਵੇਂ ਬਚਿਆ ਜਾਵੇ, ਉਹਦੇ ਜੋ ਹੱਲ ਸਾਡੇ ਆ ਕੇ ਡਾਕਟਰ ਸਾਹਿਬ ਤੋਂ ਲਓ। ਜੇ ਪਹਿਲਾਂ ਰਜਿਸਟ੍ਰੇਸ਼ਨ ਕਰਾ ਦਿੰਦੇ ਹੋ ਤਾਂ ਬੜਾ ਫਾਇਦਾ ਹੈ, ਨੰਬਰ ਪਹਿਲਾਂ ਜਾਂਦਾ ਹੈ, ਭੀੜ ਤੋਂ ਬਚਿਆ ਜਾ ਸਕਦਾ ਹੈ। ਸਾਡੇ ਕਿਸੇ ਵੀ ਮੈਂਬਰ ਕੋਲੇ ਜਾਂ ਸਾਡੇ ਅਹੁਦੇਦਾਰਾਂ ਕੋਲੇ ਇਸ ਕਿਸਮ ਦੀ ਜੋ ਰਜਿਸਟ੍ਰੇਸ਼ਨ ਹੈ ਉਹ ਕਰਵਾਈ ਜਾ ਸਕਦੀ ਹੈ। ਸਥਾਨ ਦੁਬਾਰਾ ਫੇਰ ਦੱਸੂੰਗਾ, ਸਥਾਨ ਹੈ ਮੂਨ ਲਾਈਟ ਹਾਈ ਸਕੂਲ Budhlada. ਮਿਤੀ ਹੈ ਇੱਕ ਜੂਨ ਦੋ ਹਜ਼ਾਰ ਪੱਚੀ। ਸਾਰਿਆਂ ਨੂੰ ਹੀ ਕਹੂੰਗਾ, ਵੱਧ ਤੋਂ ਵੱਧ ਸਮਾਜਿਕ ਕੰਮਾਂ ਦੇ ਲਈ ਸਹਿਯੋਗ ਕਰੀਏ ਅਤੇ ਜੋ ਕਿਸੇ ਗੱਲ ਤੋਂ ਪੀੜਤ ਹੈ ਉਹਨਾਂ ਦੀ ਮਦਦ ਕਰੀਏ। ਜੈ ਭਾਰਤ, ਜੈ ਭਾਰਤ ਮਾਤਾ।